ਗੁੱਗਾ ਮਾੜੀ ਮੰਡਲੀ ਖਲਵਾੜਾ ਗੇਟ ਫਗਵਾੜਾ ਵੱਲੋਂ ਗੁੱਗਾ ਮਾੜੀ ਜੀ ਦੇ ਧਾਰਮਿਕ ਸਥਾਨ ਤੇ ਸਮੂਹ ਮਹੱਲਾ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਸਜ ਧੱਜ ਕੇ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਗਾ ਰਹੀਆਂ ਸਨ, ਉੱਥੇ ਹੀ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਦੌਰਾਨ ਮਹਿਲਾਵਾਂ ਤੇ ਲੜਕੀਆਂ ਨੇ ਪ੍ਰਸਿੱਧ ਪੰਜਾਬੀ ਲੋਕ ਨਾਚ ਗਿੱਧਾ, ਭੰਗੜਾ ਤੇ ਬੋਲੀਆਂ ਵੀ ਪੇਸ਼ ਕੀਤੀਆਂ। ਆਪਣੇ ਸੰਬੋਧਨ ਵਿੱਚ ਮਹਿਲਾਵਾਂ ਨੇ ਸਮੂਹ ਮਹੱਲਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਿਆਂ ਅੱਜ ਦੀ ਨੌਜਵਾਨੀ ਨੂੰ ਆਪਣੇ ਪੁਰਾਤਨ ਵਿਰਸੇ ਨਾਲ ਜੁੜੇ ਰਹਿਣ ਦਾ ਸੰਦੇਸ਼ ਵੀ ਦਿੱਤਾ। ਮਹਿਲਾਵਾਂ ਨੇ ਕਿਹਾ ਕਿ ਤੀਆਂ ਦਾ ਤਿਉਹਾਰ ਇੱਕ ਅਜਿਹਾ ਤਿਉਹਾਰ ਹੈ ਜਿਸ ਦਾ ਮਹਿਲਾਵਾਂ ਤੇ ਲੜਕੀਆਂ ਨੂੰ ਬੜੀ ਹੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾਵਾਂ ਤੇ ਲੜਕੀਆਂ ਮੌਜੂਦ ਸਨ।
ਹਾਂਜੀ, ਮੇਰਾ ਨਾਮ ਰੂਬੀ ਹੈ। ਅਸੀਂ ਖਲਵਾੜਾ ਗੇਟ ਗੁੱਗਾ ਮਾੜੀ ਦੇ ਕੋਲ ਰਹਿੰਦੇ ਹਾਂ ਤੇ ਅੱਜ ਸਾਡੀ ਗੁੱਗਾ ਮਾੜੀ ਮੰਡਲੀ, ਜੋ ਕਿ ਤੀਆਂ ਮੰਡਲੀ ਹੈ, ਉਹਨਾਂ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਇਸ ਦੇ ਵਿੱਚ ਸਾਡਾ ਪੰਜਾਬੀ ਵਿਰਸਾ, ਜਿਹਦੇ ਵਿੱਚ ਲੋਕ ਗੀਤ, ਸੁਹਾਗ, ਗਿੱਧਾ, ਬੋਲੀਆਂ ਪਾ ਕੇ, ਭੰਗੜਾ ਪਾ ਕੇ ਬਹੁਤ ਹੀ ਵਧੀਆ ਢੰਗ ਨਾਲ ਸਾਡਾ ਜਿਹੜਾ ਪ੍ਰੋਗਰਾਮ ਹੈ ਮਨਾਇਆ ਗਿਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਪ੍ਰੋਗਰਾਮ ਦੀ। ਹਰ ਸਾਲ ਹੀ ਸਾਡੀ ਸੰਸਥਾ ਵੱਲੋਂ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਜਾਂਦਾ ਹੈ।
ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਇਹ?
ਤੀਆਂ ਦਾ ਤਿਉਹਾਰ ਸਾਉਣ ਮਹੀਨੇ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ। ਇਸ ਸਾਉਣ ਦੇ ਮਹੀਨੇ ਵਿੱਚ ਧੀਆਂ ਜਿਹੜੀਆਂ ਆਪਣੀ ਮਾਵਾਂ ਮਾਪਿਓ ਦੇ ਘਰ ਆਉਂਦੀਆਂ ਹਨ ਸਾਉਣ ਦਾ ਮਹੀਨਾ ਕੱਟਣ, ਤੇ ਇਹ ਮਾਪਿਓ ਵੱਲੋਂ ਵੀ ਜਿਹੜੀ ਆ ਆਪਣੇ ਵੱਲੋਂ ਬਣਦੀ ਜੋ ਵੀ ਆ ਆਪਣੀ ਧੀਆਂ ਨੂੰ ਦਿੱਤੀ ਜਾਂਦੀ ਹੈ, ਸੰਧਾਰਾ ਜਿਹਨੂੰ ਕਿ ਅਸੀਂ ਕਹਿੰਦੇ ਹਨ। ਤੇ ਇਹ ਸਾਡਾ ਲੋਕ ਗੀਤ ਹੈ, ਲੋਕ ਜਿਹੜਾ ਕੀ ਆ ਸਾਡੀ ਇਹ ਰਿਵਾਜ ਹੈ, ਲੋਕ ਰਿਵਾਜ ਹੈ ਸਾਡੇ ਪੰਜਾਬ ਦਾ। ਸਾਡੀਆਂ ਧੀਆਂ ਦੇ ਲਈ ਸਾਡੇ ਮਾਪਿਆਂ ਵੱਲੋਂ ਇਹ ਪਿਆਰ ਹੈ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਹੈ।
ਗੁੱਗਾ ਮਾੜੀ ਮੰਡਲੀ ਖਲਵਾੜਾ ਗੇਟ ਫਗਵਾੜਾ ਵੱਲੋਂ ਗੁੱਗਾ ਮਾੜੀ ਜੀ ਦੇ ਧਾਰਮਿਕ ਸਥਾਨ ਤੇ ਸਮੂਹ ਮਹੱਲਾ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਸਜ ਧੱਜ ਕੇ ਇਸ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਗਾ ਰਹੀਆਂ ਸਨ, ਉੱਥੇ ਹੀ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਦੌਰਾਨ ਮਹਿਲਾਵਾਂ ਤੇ ਲੜਕੀਆਂ ਨੇ ਪ੍ਰਸਿੱਧ ਪੰਜਾਬੀ ਲੋਕ ਨਾਚ ਗਿੱਧਾ, ਭੰਗੜਾ ਤੇ ਬੋਲੀਆਂ ਵੀ ਪੇਸ਼ ਕੀਤੀਆਂ। ਆਪਣੇ ਸੰਬੋਧਨ ਵਿੱਚ ਮਹਿਲਾਵਾਂ ਨੇ ਸਮੂਹ ਮਹੱਲਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੰਦਿਆਂ ਅੱਜ ਦੀ ਨੌਜਵਾਨੀ ਨੂੰ ਆਪਣੇ ਪੁਰਾਤਨ ਵਿਰਸੇ ਨਾਲ ਜੁੜੇ ਰਹਿਣ ਦਾ ਸੰਦੇਸ਼ ਵੀ ਦਿੱਤਾ। ਮਹਿਲਾਵਾਂ ਨੇ ਕਿਹਾ ਕਿ ਤੀਆਂ ਦਾ ਤਿਉਹਾਰ ਇੱਕ ਅਜਿਹਾ ਤਿਉਹਾਰ ਹੈ ਜਿਸ ਦਾ ਮਹਿਲਾਵਾਂ ਤੇ ਲੜਕੀਆਂ ਨੂੰ ਬੜੀ ਹੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾਵਾਂ ਤੇ ਲੜਕੀਆਂ ਮੌਜੂਦ ਸਨ।
ਹਾਂਜੀ, ਮੇਰਾ ਨਾਮ ਰੂਬੀ ਹੈ। ਅਸੀਂ ਖਲਵਾੜਾ ਗੇਟ ਗੁੱਗਾ ਮਾੜੀ ਦੇ ਕੋਲ ਰਹਿੰਦੇ ਹਾਂ ਤੇ ਅੱਜ ਸਾਡੀ ਗੁੱਗਾ ਮਾੜੀ ਮੰਡਲੀ, ਜੋ ਕਿ ਤੀਆਂ ਮੰਡਲੀ ਹੈ, ਉਹਨਾਂ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਇਸ ਦੇ ਵਿੱਚ ਸਾਡਾ ਪੰਜਾਬੀ ਵਿਰਸਾ, ਜਿਹਦੇ ਵਿੱਚ ਲੋਕ ਗੀਤ, ਸੁਹਾਗ, ਗਿੱਧਾ, ਬੋਲੀਆਂ ਪਾ ਕੇ, ਭੰਗੜਾ ਪਾ ਕੇ ਬਹੁਤ ਹੀ ਵਧੀਆ ਢੰਗ ਨਾਲ ਸਾਡਾ ਜਿਹੜਾ ਪ੍ਰੋਗਰਾਮ ਹੈ ਮਨਾਇਆ ਗਿਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਪ੍ਰੋਗਰਾਮ ਦੀ। ਹਰ ਸਾਲ ਹੀ ਸਾਡੀ ਸੰਸਥਾ ਵੱਲੋਂ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਜਾਂਦਾ ਹੈ।
ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਇਹ?
ਤੀਆਂ ਦਾ ਤਿਉਹਾਰ ਸਾਉਣ ਮਹੀਨੇ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ। ਇਸ ਸਾਉਣ ਦੇ ਮਹੀਨੇ ਵਿੱਚ ਧੀਆਂ ਜਿਹੜੀਆਂ ਆਪਣੀ ਮਾਵਾਂ ਮਾਪਿਓ ਦੇ ਘਰ ਆਉਂਦੀਆਂ ਹਨ ਸਾਉਣ ਦਾ ਮਹੀਨਾ ਕੱਟਣ, ਤੇ ਇਹ ਮਾਪਿਓ ਵੱਲੋਂ ਵੀ ਜਿਹੜੀ ਆ ਆਪਣੇ ਵੱਲੋਂ ਬਣਦੀ ਜੋ ਵੀ ਆ ਆਪਣੀ ਧੀਆਂ ਨੂੰ ਦਿੱਤੀ ਜਾਂਦੀ ਹੈ, ਸੰਧਾਰਾ ਜਿਹਨੂੰ ਕਿ ਅਸੀਂ ਕਹਿੰਦੇ ਹਨ। ਤੇ ਇਹ ਸਾਡਾ ਲੋਕ ਗੀਤ ਹੈ, ਲੋਕ ਜਿਹੜਾ ਕੀ ਆ ਸਾਡੇ ਇਹ ਰਿਵਾਜ ਹੈ, ਲੋਕ ਰਿਵਾਜ ਹੈ ਸਾਡੇ ਪੰਜਾਬ ਦਾ। ਸਾਡੀਆਂ ਧੀਆਂ ਦੇ ਲਈ ਸਾਡੇ ਮਾਪਿਆਂ ਵੱਲੋਂ ਇਹ ਪਿਆਰ ਹੈ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਹੈ।